ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, panjab ਫੋਰਕਾਸਟ 'ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜ ਕੇ ਚੱਲਦਾ ਫਿਰ ਤਾਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਮੌਸਮ ਬਾਰੇ। ਸੋ ਗੱਲ ਤਾਂ ਦੱਸਦੇ ਹਾਂ ਕਿ ਜਦੋਂ ਵੀ ਮੌਸਮ ਵਿੱਚ ਕੋਈ ਹਲਚਲ ਜਾਂ ਕੁਝ ਗੜਬੜ ਹੋਣ ਦੀ ਹੋਵੇਗੀ ਤਾਂ ਵੀਡੀਓ ਬਣਾਉਣ ਲਈ ਹਾਜ਼ਰ ਹੋਵਾਂਗੇ। ਤਾਂ ਦੱਸ ਦਈਏ ਕਿ ਹੁਣ ਜੋ ਕਿ ਅੱਜ 3 ਫਰਵਰੀ ਹੈ, ਕੱਲ੍ਹ ਨੂੰ 4 ਫਰਵਰੀ ਨੂੰ ਲਗਭਗ ਮੀਂਹ ਦੇ ਅਸਾਰ ਬਣੇ ਹੋਏ ਨੇ, ਕਿਉਂਕਿ ਇੱਕ ਹਲਕੇ ਤੋਂ ਥੋੜ੍ਹਾ ਬਹੁਤ ਦਰਮਿਆਨਾ ਪੱਧਰ ਦਾ ਜੋ ਕਿ ਸਿਸਟਮ ਪਹਾੜਾਂ ਵਿੱਚ ਪਹੁੰਚ ਰਿਹਾ। ਪਹਾੜਾਂ ਵਿੱਚ ਹਲਕੀ ਬਰਫ਼ਬਾਰੀ ਹੋਵੇਗੀ, ਕੁਛ ਦਰਮਿਆਨੀ ਬਰਫ਼ਬਾਰੀ ਹੋਵੇਗੀ, ਜਿਵੇਂ jammu kashmir, ਹਿਮਾਚਲ, srinagar ਦੇ ਇੱਧਰ ਲੇਹ ਲਦਾਖ ਅਤੇ uttrakhand ਦੇ ਉੱਚੇ ਪਹਾੜੀ ਇਲਾਕਿਆਂ ਵਿੱਚ ਹਲਕਾ ਬਰਫ਼ਬਾਰੀ ਦੌਰ ਲੱਗੇਗਾ ਅਤੇ ਪਹਾੜ ਉੱਧਰ ਮੈਦਾਨੀ ਇਲਾਕਿਆਂ ਵਿੱਚ ਵੀ panjab, ਹਰਿਆਣਾ, ਪੱਛਮੀ ਯੂਪੀ, ਦਿੱਲੀ, ਚੰਡੀਗੜ੍ਹ, ਰਾਜਸਥਾਨ, ਮੱਧ ਪ੍ਰਦੇਸ਼ ਦੇ ਇਲਾਕਿਆਂ ਵਿੱਚ ਜੋ ਕਿ ਹਲਕੇ ਤੋਂ ਦਰਮਿਆਨੇ ਵੀ ਸਾਡੇ panjab ਵਿੱਚ ਜੋ ਕਿ ਉੱਤਰ ਪੂਰਬੀ ਅਤੇ ਕੇਂਦਰੀ panjab ਦੇ ਇਲਾਕਿਆਂ ਵਿੱਚ ਹਲਕੇ ਤੋਂ ਦਰਮਿਆਨੇ ਵੀ ਸਾਰੇ, ਜਿਵੇਂ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਲੁਧਿਆਣਾ, ਰੋਪੜ, ਨੰਗਲ, ਸ਼੍ਰੀ ਅਨੰਦਪੁਰ ਸਾਹਿਬ, ਮੋਹਾਲੀ, ਚੰਡੀਗੜ੍ਹ ਵਿੱਚ ਹਲਕੇ ਦਰਮਿਆਨੇ ਵੀ ਆਸਾਰ ਨੇ, ਕੁਝ ਥਾਂ ਬਰੀਕ ਗੜੇਮਾਰੀ ਵੀ ਹੋ ਸਕਦੀ ਹੈ। ਅਤੇ ਉੱਧਰ ਜੋ ਕਿ ਆਪਣੇ ਮੋਗਾ, ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ, ਫਿਰੋਜ਼ਪੁਰ, ਫਾਜ਼ਿਲਕਾ, ਬਰਨਾਲਾ, ਬਠਿੰਡਾ, ਸੰਗਰੂਰ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਪਟਿਆਲਾ ਵਿੱਚ ਜੋ ਕਿ ਹਲਕੇ ਵਿੱਚ ਆਸਾਰ ਨੇ। ਅਤੇ ਦੱਸਦੇ ਕਿ ਕੱਲ੍ਹ ਪੂਰਬੀ ਹਵਾ ਜੋ ਕਿ ਹਲਕੀ ਰਫ਼ਤਾਰ 'ਤੇ ਚੱਲੇਗੀ, ਜਿਸ ਨਾਲ ਇੱਕ ਤਾਪਮਾਨ 'ਚ ਥੋੜ੍ਹਾ ਬਹੁਤਾ ਜੋ ਕਿ ਵਾਧਾ ਅਤੇ ਰਾਤ ਨੂੰ ਥੋੜ੍ਹਾ ਬਹੁਤਾ ਘਾਟਾ ਦਰਜ ਕੀਤਾ ਜਾਵੇਗਾ। ਉਸ ਤੋਂ ਬਾਅਦ ਜਦੋਂ ਵੀ ਇਹ ਕੱਲ੍ਹ ਸਵੇਰੇ ਚੰਗੀ ਤਰ੍ਹਾਂ ਹੋਣ ਦੇ ਆਸਾਰ ਬਣੇ ਹੋਏ ਨੇ ਅਤੇ ਉਸ ਤੋਂ ਬਾਅਦ 5, 6, 7, 8 ਨੂੰ ਮੌਸਮ ਸਾਫ਼ ਰਹਿਣ ਦੀ ਸੰਭਾਵਨਾ ਹੈ ਅਤੇ ਹਲਕੇ ਤੋਂ ਦਰਮਿਆਨੀ ਰਫ਼ਤਾਰ 'ਤੇ ਜੋ ਕਿ ਉੱਤਰ ਪੱਛਮ ਦੀ ਠੰਡੀ ਪਹਾੜ ਵਿੱਚੋਂ ਪਈ ਬਰਫ਼ ਦੇ ਕਰਕੇ ਜਦੋਂ ਵੀ ਉਹ ਉਹਨਾਂ ਦੇ ਹੈਗਾ ਨਿਕਲੇਗੀ ਤਾਂ ਠਾਰੀ ਵਧੇਗੀ ਅਤੇ ਅਸਮਾਨ ਨੀਲਾ ਸਾਫ਼ ਪੂਰਾ ਹੋਵੇਗਾ। ਉਦੋਂ ਤੁਸੀਂ ਕੋਈ ਵੀ ਖੇਤੀਬਾੜੀ ਦਾ ਕੰਮ ਉਲੀਕਿਆ ਹੋਇਆ ਤਾਂ ਤੁਸੀਂ ਕਰ ਸਕਦੇ ਹੋ। ਅਤੇ ਦੱਸ ਦਈਏ ਕਿ ਹੁਣ ਜਦੋਂ ਵੀ ਕੋਈ ਇਸ ਵਿੱਚ ਕੋਈ ਵੀ ਤਾਂ ਤੁਸੀਂ ਜੇਕਰ ਕੋਈ ਕੰਮ ਕਰਨਾ ਤਾਂ ਤੁਸੀਂ ਪਾਣੀ ਲਗਾਉਣਾ ਤਾਂ ਤੁਸੀਂ ਰੋਕ ਸਕਦੇ ਹੋ। ਦੇਖਦਾ ਹੋਵੇ ਕਿੱਥੇ ਕਿੱਥੇ ਮੀਂਹ ਪਵੇਗਾ, ਕਿੱਥੇ ਕਿੱਥੇ ਮੌਸਮ ਸਾਫ਼ ਹੈ ਤਾਂ ਠੀਕ ਹੈ। ਅਤੇ ਉਸ ਤੋਂ ਬਾਅਦ ਪਹਾੜਾਂ ਵਿੱਚ ਜਿਵੇਂ jammu, ਜਿਵੇਂ shimla, kufri, kasauli, kasol, manali, shimla, Dalhousie, dharamshala, palampur ਅਤੇ solang valley, Sissu, Atal tunnel, Rohtang ਪਾਸ ਅਤੇ kashmir, sonmarg, gulmarg, srinagar ਅਤੇ jammu, ਉੱਧਰ uttrakhand ਦੇ ਜੋ ਕਿ ਬਥੇਰੇ ਪਹਾੜੀ ਇਲਾਕਿਆਂ ਵਿੱਚ ਜੋ ਕਿ ਬਰਫ਼ਬਾਰੀ ਦੌਰ ਲੱਗੇਗਾ। ਤੁਸੀਂ ਉੱਥੇ ਜਾ ਕੇ ਬਰਫ਼ਬਾਰੀ ਦਾ ਆਨੰਦ ਲੈ ਸਕਦੇ ਹੋ। ਇਜਾਜ਼ਤ ਦਿਓ, ਧੰਨਵਾਦ।